ਜੀ ਸਪੀਕਰ ਸਾਹਿਬ ਜੋ ਅੱਜ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਉਸ ਦੇ ਵਿੱਚ ਤੁਸੀਂ ਮੈਨੂੰ ਪਾਣੀਆਂ ਦੇ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ ਜੋ ਮਤਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਜਾਂਦਾ ਗਿਆ ਮੈਂ ਉਸ ਦੇ ਹੱਕ ਦੇ ਵਿੱਚ ਬੋਲਣ ਲਈ ਖੜਾ ਹੋਇਆ ਹਾਂ ਜੇਕਰ ਅਸੀਂ ਗੱਲ ਕਰੀਏ ਇਤਿਹਾਸ ਵੱਲ ਨਿਗਾਹ ਮਾਰਨੀ ਬੜੀ ਜ਼ਰੂਰੀ ਆ ਕੀ ਪਿਛਲੇ ਸਮੇਂ ਦੇ ਵਿੱਚ ਜੋ ਵੀ ਪੰਜਾਬ ਨਾਲ ਤਕੇਸ਼ਾਂ ਹੋਈਆਂ ਖਾਸ ਤੌਰ ਤੇ 58 ਸਾਲ ਦੀ ਜੇ ਗੱਲ ਕਰ ਲਈਏ 1966 ਤੋਂ ਲੈ ਕੇ ਅੱਜ ਤੱਕ ਜਦੋਂ ਦਾ ਪੰਜਾਬੀ ਸੂਬਾ ਬਣਿਆ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਵੀ ਸਰਕਾਰਾਂ ਦੀ ਕਾਰਗੁਜ਼ਾਰੀ ਰਹੀ ਆ ਚਾਹੇ ਕੇਂਦਰ ਦੀਆਂ ਦੀ ਰਹੀ ਆ ਚਾਹੇ ਸੂਬੇ ਦੀਆਂ ਦੀ ਰਹੀ ਆ ਉਹਦੇ ਤੇ ਅੱਜ ਡਿਸਕਸ਼ਨ ਕਰਨੀ ਬੜੀ ਜ਼ਰੂਰੀ ਆ ਅੱਜ ਦੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਵੀ ਅੱਜ ਕਾਰਨ ਕੀ ਆ ਕਿਉਂ ਪੰਜਾਬ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਕੇਸ ਅਸੀਂ ਕਿਉਂ ਸਾਡੇ ਖਿਲਾਫ ਕਿਉਂ ਹੋ ਰਹੇ ਨੇ ਇਹ ਸਾਰੇ ਮਸਲੇ ਦੀ ਜੜ ਕੀ ਆ ਸਾਡਾ ਪੱਖ ਪੰਜਾਬ ਦਾ ਕਮਜ਼ੋਰ ਕਿੱਥੇ ਤੇ ਕਿਉਂ ਰਿਹਾ ਇਹ ਪਤਾ ਹੋਣਾ ਜ਼ਰੂਰੀ ਆ ਸੋ ਕਿਉਂਕਿ ਮੁੱਖ ਤੌਰ ਤੇ ਆਪਾਂ ਗਲਤੀਆਂ ਦਾ ਮੰਨੀ ਜਾਂਦੇ ਵੀ ਗਲਤੀਆਂ ਹੋਈਆਂ ਲੇਕਿਨ ਮੁੱਖ ਤੌਰ ਤੇ ਕਾਂਗਰਸ ਦੀਆਂ ਕੇਂਦਰ ਦੀਆਂ ਸਰਕਾਰਾਂ ਅਤੇ ਸੂਬੇ ਦੀਆਂ ਸਰਕਾਰਾਂ ਕਾਂਗਰਸ ਦੀਆਂ ਮੁੱਖ ਤੌਰ ਤੇ ਇਹ ਜੋ ਸਾਡੇ ਨਾਲ ਜਾਤੀਆਂ ਹੋਈਆਂ ਤਕੇਸ਼ਾਈਆਂ ਹੋਈਆਂ ਉਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਜਿਹਦੇ ਕਰਕੇ ਸਾਡੇ ਅੱਜ ਤੱਕ ਕਿਤੇ ਵੀ ਪੰਜਾਬ ਨੂੰ ਇਨਸਾਫ ਨਹੀਂ ਮਿਲ ਰਿਹਾ ਸੋ ਅੱਜ ਜੋ 22 ਐਮਪੀ ਦੀ ਤਕੇਸ਼ਾਈ ਦਾ ਮਾਮਲਾ ਜਿਹੜਾ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ ਸਾਡੇ ਸਾਹਮਣੇ ਆਇਆ ਯਾ ਪਿਛਲੇ ਸਮੇਂ ਦੇ ਵਿੱਚ ਪੰਜਾਬ ਨਾਲ ਜੋ ਤਕੇਸ਼ਾਇਆਂ ਹੋਈਆਂ ਨੇ ਇਹ ਸਾਰਿਆਂ ਦੀ ਜੜ੍ਹ ਆ ਜਿਹੜੀ ਉਹ ਦੋ ਜਿਹੜੇ ਕਾਨੂੰਨ ਨੇ ਉਹਨਾਂ ਦੀਆਂ ਚਾਰ ਗੈਰ ਸੰਵਿਧਾਨਿਕ ਜਿਹੜੇ ਆਰਟੀਕਲ ਨੇ ਇੱਕ ਤਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਜਿਹੜਾ 1966 ਦੇ ਵਿੱਚ ਜਦੋਂ ਸੂਬਿਆਂ ਦੀ ਵੰਡ ਹੋਈ ਉਹਦੇ ਵਿੱਚ ਦਫਾ 78 79 80 ਅਤੇ ਦੂਸਰਾ ਇੰਟਰ ਸਟੇਟ ਵਾਟਰ ਡਿਸਪਿਊਟ ਐਕਟ ਜਿਹੜਾ 1956 ਦੇ ਵਿੱਚ ਬਣਿਆ ਜਿਹਦੇ ਵਿੱਚ ਬਾਅਦ ਦੇ ਵਿੱਚ 1985 ਦੇ ਵਿੱਚ ਉਸ ਸਮੇਂ ਰਜੀਵ ગાંધી ਦੀ ਸਰਕਾਰ ਸੀ ਆਰਟੀਕਲ 14 ਜਿਹੜਾ ਐਡ ਕੀਤਾ ਗਿਆ ਸੋ ਇਹ ਚਾਰੇ ਆਰਟੀਕਲ ਜਿਹੜੇ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਕੇ ਪੰਜਾਬ ਦੇ ਪਾਣੀਆਂ ਤੇ ਅਤੇ ਪੰਜਾਬ ਦੇ ਬਿਜਲੀ ਨੂੰ ਤੇ ਹੱਕਾਂ ਨੂੰ ਖੋਹ ਕੇ ਹਰਿਆਣਾ ਅਤੇ ਦੂਜੇ ਸੂਬਿਆਂ ਨੂੰ ਦੇਣ ਲਈ ਇਹ ਜਿਹੜੇ ਆਰਟੀਕਲ ਜਿਹੜੇ ਲਾਗੂ ਕੀਤੇ ਗਏ ਇਹ ਕਾਨੂੰਨਾਂ ਨੂੰ ਰੱਦ ਕੀਤੇ ਬਿਨਾਂ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੋਟਾ ਰੋਕਣੀ ਸੰਭਵ ਨਹੀਂ ਇਹ ਕਾਨੂੰਨ ਰੱਦ ਹੋ ਜਾਣ ਤਾਂ ਸਾਰੇ ਮਸਲੇ ਹੱਲ ਹੁੰਦੇ ਨੇ ਇਹ ਪਾਕੜਾ ਵਿਆਹ ਮੈਨੇਜਮੈਂਟ ਬੋਰਡ ਦੀ ਹੋਂਦ ਹੀ ਖਤਮ ਹੁੰਦੀ ਆ ਸੋ ਇਸ ਲਈ ਮੈਂ ਇਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਅੱਜ ਇਹ ਮਤਾ ਲਿਆਂਦਾ ਜਾਵੇ ਕਿ 1966 ਦੀ ਜਿਹੜੀ 78 79 80 ਅਤੇ ਦੂਸਰਾ ਜਿਹੜਾ ਐਕਟ 1956 ਜਿਹੜਾ ਵਾਟਰ ਡਿਸਪਿਊਸ ਐਕਟ ਆ ਉਸ ਦੀ ਧਾਰਾ 14 ਨੂੰ ਰੱਦ ਕਰਨ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਅਤੇ ਜੇ ਕੇਂਦਰ ਦੀ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਅੱਜ ਮੌਕਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦਾ ਜਿਹੜਾ ਅਜੇ ਤੱਕ ਮਿਲਿਆ ਨਹੀਂ ਤਾਂ ਉੱਥੇ ਪਾਰਲੀਮੈਂਟ ਸੈਸ਼ਨ ਬੁਲਾ ਕੇ ਇਹ ਸਾਰੇ ਜਿਹੜੇ ਗੈਰ ਸੰਵਿਧਾਨਿਕ ਚਾਰੇ ਆਰਟੀਕਲ ਨੂੰ ਰੱਦ ਕੀਤਾ ਜਾਵੇ ਦੂਸਰਾ ਹੱਲ ਕੀ ਆ ਕਿ ਕੇਂਦਰ ਸਰਕਾਰ ਕੋਲੇ ਇੱਕ ਅਧਿਕਾਰ ਆ ਪ੍ਰਧਾਨ ਮੰਤਰੀ ਜੀ ਥਰੂ ਦੇਸ਼ ਦੇ ਰਾਸ਼ਟਰਪਤੀ ਦੇ ਮਾਂਜੋ ਰਾਸ਼ਟਰਪਤੀ ਦੇ ਜ਼ਰੀਏ ਸੁਪਰੀਮ ਕੋਰਟ ਤੋਂ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮੰਗ ਸਕਦੇ ਨੇ ਜਿਸ ਤਰ੍ਹਾਂ 2004 ਦੇ ਵਿੱਚ ਮੰਗਿਆ ਗਿਆ ਉਸ ਸਮੇ ਸਰਦਾਰ ਮੋਨ ਮਨਮੋਹ ਸਿੰਘ ਜੀ ਜੋ ਪ੍ਰਧਾਨ ਮੰਤਰੀ ਸਨ ਉਹਨਾਂ ਨੇ ਵਾਟਰ ਟਰਮੀਨੇਸ਼ਨ ਐਕਟ ਜਿਹੜਾ ਜਿਹੜਾ ਐਕਟ ਪਾਸ ਕੀਤਾ ਗਿਆ ਸੀਗਾ ਉਹਦੇ ਬਾਰੇ ਪੁੱਛਿਆ ਗਿਆ ਲੇਕਿਨ ਉਹ ਵੀ ਉਸ ਸਮੇ ਸਾਨੂੰ ਇਨਸਾਫ ਨਹੀਂ ਮਿਲਿਆ ਜੇਕਰ ਇਹੀ ਮਤਾ ਰੱਦ ਉਦੋਂ ਵੀ ਜਦੋਂ 2004 ਦੀ ਮੈਂ ਗਣ ਕਰੂੰਗਾ ਕਿ 2004 ਦੇ ਵਿੱਚ ਜਦੋਂ ਕਪਟਨ ਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਜਦੋਂ ਮਤਾ ਰੱਦ ਕੀਤਾ ਗਿਆ ਸੀਗਾ ਵਾਟਰ ਟਰਮੀਨੇਸ਼ਨ ਐਗਰੀਮੈਂਟ ਰੱਦ ਕੀਤੇ ਗਏ ਉਦੋਂ ਹੀ ਜੇਕਰ ਨਾਲ ਹੀ 78 79 80 ਅਤੇ 14 ਧਾਰਾ ਨੂੰ ਵੀ ਰੱਦ ਕਰਕੇ ਭੇਜਿਆ ਜਾਂਦਾ ਤਾਂ ਸਾਨੂੰ ਉਦੋਂ ਇਨਸਾਫ ਮਿਲਣਾ ਸੀਗਾ ਉਦੋਂ ਹੀ ਜਿਹੜਾ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਦੇ ਵਿੱਚ ਪੰਜਾਬ ਨੂੰ ਇਨਸਾਫ ਮਿਲਣਾ ਸੀਗਾ ਲੇਕਿਨ ਉਦੋਂ ਨਹੀਂ ਹੋਇਆ ਸੋ ਪਿਛਲੇ ਸਮੇਂ ਦੇ ਵੀ ਸਰਕਾਰਾਂ ਵੱਲੋਂ ਜੋ ਵੀ ਯਤਨ ਜਿਹੜੇ ਪੋਜ਼ਿਟਿਵ ਹੋਏ ਨੇ ਨੈਗੇਟਿਵ ਹੋਏ ਨੇ ਉਹਦਾ ਜ਼ਿਕਰ ਜ਼ਰੂਰ ਕਰਨਾ ਬਣਦਾ ਇੱਥੇ ਖਾਲੀ ਦਲ ਦੀ ਗੱਲ ਕੀਤੀ ਗਈ ਆ ਪਿਛੇ ਅਸੀਂ ਸਿਧਾਂਤਿਕ ਲੜਾਈ ਪਾਰਟੀ ਵਿੱਚ ਵੀ ਲੜ ਰਹੇ ਆ ਲੇਕਿਨ ਜਿੱਥੇ ਕੋਈ ਸਹੀ ਐਫਰਟਸ ਹੋਏ ਨੇ ਉਹ ਜ਼ਰੂਰ ਮੈਂ ਜ਼ਿਕਰ ਕਰੂੰਗਾ ਕਿਉਂਕਿ 1979 ਦੇ ਵੇਸਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਪੰਜਾਬ ਦੇ ਤੁਹਾਡਾ ਸਮਾਂ ਉਹਨਾਂ ਨੇ 10 ਮਿੰਟ ਕਿਹਾ ਜੀ ਬੋਲ ਲੈਂਦੇ ਹੋ ਪੰਜਾਬ ਤੋਂ ਭਲੇ ਲਈ ਮੈਂ ਗੱਲ ਕਰ ਰਿਹਾ ਮੈਂ ਗੱਲ ਕਰਨ ਦਿਓ ਅਕਾਲੀ ਦਲ ਦਾ ਆਖੋਣ ਦਿਓ ਸਾਰਿਆਂ ਨੇ ਗੱਲ ਕੀਤੀ ਆ ਉਹਨਾਂ ਨੇ 78 ਧਾਰਾ ਨੂੰ ਚੈਲੰਜ ਕੀਤਾ ਅਤੇ ਉਹ ਧਾਰਾ ਰੱਦ ਹੋਣੀ ਲਾਜ਼ਮੀ ਸੀ ਸੁਪਰੀਮ ਕੋਰਟ ਦੇ ਵਿੱਚ ਸਾਨੂੰ ਇਨਸਾਫ ਮਿਲਣਾ ਸੀ ਪੰਜਾਬ ਨੂੰ ਲੇਕਿਨ ਸਰਕਾਰ ਬਦਲ ਗਈ ਅਤੇ ਸਰਕਾਰ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੀ ਸਦਰਵਾਰਾ ਸਿੰਘ ਮੁੱਖ ਮੰਤਰੀ ਬਣੇ ਕੇਂਦਰ ਦੇ ਵਿੱਚ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਸੀ ਦਬਾਅ ਬਣਾ ਕੇ ਉਥੋਂ ਉਥੋਂ ਸਾਡਾ ਸਾਰਾ ਨੁਕਸਾਨ ਜਿੱਥੇ ਹੋਇਆ ਕਿ ਉਹ ਧਾਰਾ ਉਹ ਕੇਸ ਵਾਪਸ ਲਿਆ ਗਿਆ ਅਤੇ ਸਾਡਾ ਪੱਖ ਜਿਹੜਾ ਪੰਜਾਬ ਦਾ ਉਥੇ ਕਮਜ਼ੋਰ ਕਰ ਦਿੱਤਾ ਗਿਆ ਜਿਹੜੀ ਦੁਬਾਰਾ ਵੀ ਕੋਸ਼ਿਸ਼ਾਂ ਹੋਈਆਂ ਤੇ ਸੁਪਰੀਮ ਕੋਰਟ ਨੇ ਨਾ ਕਰ ਦਿੱਤੀ ਗਈ ਕਿ ਜਿਹੜਾ ਕੇਸ ਤੁਸੀਂ ਵਾਪਸ ਲੈ ਲਿਆ ਇੱਕ ਵਾਰ 77 ਧਾਰਾ ਨੂੰ ਰੱਦ ਕਰਾਉਣ ਦਾ ਉਹ ਕੇਸ ਤੁਸੀਂ ਦੁਬਾਰਾ ਨਹੀਂ ਤੁਸੀਂ ਅਪੀਲ ਦੇ ਵਿੱਚ ਜਾ ਸਕਦੇ ਸੋ ਇਹ ਜਿਹੜਾ ਕਾਰਨ ਮੁੱਖ ਕਾਰਨ ਇਹ ਆ ਕਿ ਇਹ ਜਿਹੜੀਆਂ ਗੈਰ ਸੰਵਿਧਾਨਿਕ ਧਾਰਾਵਾਂ ਲੱਗੀਆਂ ਸੀਗੀਆਂ ਸੋ ਦੇਖੋ ਕਪੂਰੀ ਦਾ ਮੋਰਚਾ ਲਾਇਆ ਅਕਾਲੀ ਦਲ ਨੇ ਜਦੋਂ ਇਹ ਟੱਕ ਲੱਗਣ ਲੱਗਿਆ ਜਿਹੜਾ ਬਾਅਦ ਵਿੱਚ ਧਰਮ ਯੁੱਧ ਮੋਰਚੇ 'ਚ ਤਬਦੀਲ ਹੋਇਆ ਹਜ਼ਾਰਾਂ ਸਾਡੇ ਨੌਜਵਾਨ ਜਿਨ੍ਹਾਂ ਨੂੰ ਸੰਘਰਸ਼ੇ ਰਹਿ ਤੇ ਤੁਰਨਾ ਪਿਆ ਉਹਨਾਂ ਦੀ ਸ਼ਹਾਦਤ ਹੋਈ ਦਰਬਾਰ ਸਾਹਿਬ ਤੇ ਹਮਲਾ ਉਹ ਵੀ ਇਹੀ ਕਾਰਨ ਨੇ 84 ਦਾ ਕਤਲੇਆਮ ਹੋਇਆ ਜਿਹੜਾ ਸਿੱਖਾਂ ਦਾ ਇਹ ਸਾਰੇ ਜਿਹੜੇ ਸਾਡੇ ਜਿਹੜੇ ਸਾਡਾ ਤੱਕੇਸ਼ਾਹੀਆਂ ਹੋਈਆਂ ਪੰਜਾਬ ਦੇ ਨਾਲ ਇਹ ਜਿਹੜਾ ਮੁੱਖ ਤੌਰ ਤੇ ਇਹ ਪਾਣੀਆਂ ਕਰਕੇ ਜਿਹੜੀ ਚੰਡੀਗੜ੍ਹ ਦਾ ਮਸਲਾ ਪੰਜਾਬੀ ਬੋਲ ਦੇ ਇਲਾਕਿਆਂ ਦਾ ਮਸਲਾ ਇਹ ਜਿਹੜੇ ਪੰਜਾਬ ਦੇ ਜਿਹੜੇ ਜਿਹੜੇ ਤੱਕੇਸ਼ਾਹੀਆਂ ਜਿਹੜੀਆਂ ਹੋਈਆਂ ਉਦੇ ਕਰਕੇ ਪੰਜਾਬ ਨੂੰ ਲੰਬਾ ਸਮਾਂ ਜਿਹੜਾ ਸੰਤਾਪ ਢੋਣਾ ਪਿਆ ਸੋ ਇਸ ਲਈ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਜਰੂਰ ਇੱਕ ਮਿੰਟ ਦੇ ਦਿਓ ਜੀ ਸੋ ਇੱਕ 16 ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਜਿਹਦੇ ਵਿੱਚ ਉਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰ ਦਿੱਤੀਆਂਗੇ ਇੰਤਕਾਲ ਰੱਦ ਕਰਕੇ ਅਤੇ ਉਸ ਸਮੇਂ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਉਹਦਾ ਵੀ ਮਤਾ ਪਾਸ ਕੀਤਾ ਗਿਆ ਸੀ ਕਿ ਉਹ ਰਾਇਲਟੀ ਜਿਹੜੀ ਬਣਦੀ ਆ ਸਾਡੀ ਕਰੋੜਾਂ ਅਰਬ ਰੁਪਇਆ ਉਹਦੀ ਉਹ Rajasthan ਤੋਂ ਉਹ ਲੈਣੀ ਬਣਦੀ ਆ ਜਿਹੜਾ ਉਸ ਤੋਂ ਬਾਅਦ ਪਿਛਲੀ ਸਰਕਾਰ ਨੇ ਵੀ ਜਾਂ ਹੁਣ ਵਾਲੀ ਸਰਕਾਰ ਨੇ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਉਹ ਵੀ ਸਾਡਾ ਜਿਹੜਾ ਹੱਕ ਬਣਦਾ Rajasthan ਨੂੰ ਜਿਹੜਾ ਪਾਣੀ ਜਾ ਰਿਹਾ ਕਿਉਂਕਿ ਪੰਜਾਬ ਦੇ ਪਾਣੀਆਂ ਤੇ ਕਿਸੇ ਦਾ ਵੀ ਹੱਕ ਨਹੀਂ ਇਹ ਜਿਹੜੀ ਸ਼ਰੇਆਮ ਪੰਜਾਬ ਦੇ ਨਾਲ ਜਿਹੜੀਆਂ ਧੱਕੇਸ਼ਾਹੀਆਂ ਹੋ ਰਹੀਆਂ ਨੇ ਇਸ ਲਈ ਜੇ ਅਸੀਂ ਮਤਾ ਪਾਸ ਕਰਕੇ ਭੇਜਾਂਗੇ ਹੁਣ ਆ ਤਿੰਨੇ ਚਤਾਰੀ ਗੈਰ ਸੰਵਿਧਾਨਕ ਆਰਟੀਕਲ ਨੇ ਤਾ ਸਾਨੂੰ ਇਹਦੇ ਵਿੱਚ ਇਨਸਾਫ ਮਿਲਣ ਦੀ ਆਸ ਜ਼ਰੂਰ ਹੈਗੀ ਆ ਸੋ ਬਾਕੀ ਜਿਹੜਾ ਟਾਈਮ ਸੇਫਟੀ ਐਕਟ ਜਿਹੜਾ ਬਣਾਇਆ ਗਿਆ ਮੈਂ ਉਹਦੀ ਗੱਲ ਕਰਨਾ ਜਿਹੜਾ ਮੇਨ ਮਸਲਾ ਜੀ ਟਾਈਮ ਸੇਫਟੀ ਐਕਟ ਆ ਜਿਹੜਾ ਉਹ ਸ਼ਰਿਆਮ ਜਿਹੜੀਆਂ ਸਾਡੇ ਸੂਬਿਆਂ ਦੇ ਹੱਕਾਂ ਦੇ ਉੱਪਰ ਡਾਕਾ ਵਾ ਕੇਂਦਰ ਜਿਹੜੀ ਹਰ ਚੀਜ਼ ਨੂੰ ਆਪਣੇ ਕੰਟਰੋਲ ਦੇ ਵਿੱਚ ਲੈਣਾ ਚਾਹੁੰਦੀ ਆ ਸੋ ਇਸ ਲਈ ਉਹ ਵੀ ਜਿਹੜਾ ਉਹ ਐਕਟ ਜਿਹੜਾ ਰੱਦ ਹੋਣਾ ਚਾਹੀਦਾ ਬੇਸ਼ੱਕ ਇਹ ਤੇ ਕਮੇਟੀ ਬਣਾਈ ਸਰਕਾਰ ਨੇ ਬਾਈ ਦੇ ਵਿੱਚ ਰੱਦ ਹੋ ਜਾਣਾ ਚਾਹੀਦਾ ਅਸੀਂ ਜਦੋਂ ਸਰਕਾਰ ਬਣੀ ਆ ਠੀਕ ਆ ਦੇਰ ਆਏ ਦਰੋਸਤ ਆਏ ਅਸੀਂ ਪੂਰੇ ਸਹਿਮਤ ਆ ਕਿ ਪੰਜਾਬ ਦੇ ਪਾਣੀਆਂ ਨੂੰ ਰੋਕਣ ਦੇ ਲਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਪੰਜਾਬ ਨਾਲ ਹੋ ਰਹੀ ਤੱਕੇਸ਼ਾਈ ਨੂੰ ਰੋਕਣ ਦੇ ਲਈ ਜੋ ਵੀ ਪੰਜਾਬ ਸਰਕਾਰ ਕੋਈ ਯਤਨ ਕਰੂਗੀ ਤਾਂ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਦੇ ਲਈ ਪੰਜਾਬ ਦੇ ਪਾਣੀਆਂ ਲਈ ਲੜਦਾ ਰਿਹਾ ਤੇ ਅਸੀਂ ਡਟ ਕੇ ਅਸੀਂ ਉਹ ਚ ਸਮਰਥਨ ਕਰਾਂਗੇ ਧੰਨਵਾਦ ਜੀ ਜੋ ਤੁਸੀਂ ਮੈਨੂੰ ਇਸ ਮੱਤੇ ਤੇ ਬੋਲਣ ਦਾ ਮੌਕਾ ਦਿੱਤਾ ਧੰਨਵਾਦ